ਆਪਰੇਸ਼ਨ ਬਲੂ ਸਟਾਰ ਦੀ ਬਰਸੀ ਦੇ ਮੱਦੇਨਜ਼ਰ ਅੰਮ੍ਰਿਤਸਰ ਦੇ ਵਿੱਚ ਪੁਲਿਸ ਕਮਿਸ਼ਨਰੇਟ ਵੱਲੋਂ ਲਗਾਤਾਰ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਸੁਰੱਖਿਆ ਪ੍ਰਬੰਧਾਂ ਨੂੰ ਹੋਰ ਮਜ਼ਬੂਤ ਕੀਤਾ ਜਾਵੇ, ਤਾਂ ਜੋ ਕੋਈ ਵੀ ਮੰਦਭਾਗੀ ਘਟਨਾ ਨਾ ਵਾਪਰ ਸਕੇ। ਇਸੇ ਦੇ ਤਹਿਤ ਅੱਜ ਅੰਮ੍ਰਿਤਸਰ ਦੇ ਵਿਖੇ ਪੁਲਿਸ ਵੱਲੋਂ ਜੋ ਹੈ ਇੱਕ ਫਲੈਗ ਮਾਰਚ ਕੱਢਿਆ ਗਿਆ ਅਤੇ ਇਸ ਦੇ ਨਾਲ ਹੀ ਜੋ ਹੈ ਭਾਰੀ ਪੁਲਿਸ ਬਲ ਵੀ ਅੰਮ੍ਰਿਤਸਰ ਦੀ ਮੇਨ ਬਾਜ਼ਾਰ, ਹਾਲ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਦੇ ਹਾਲ ਗੇਟ ਦੀਆਂ। ਹਾਲ ਗੇਟ ਤੋਂ ਅੰਦਰੂਨੀ ਜੋ ਬਾਜ਼ਾਰ ਆਂਦਾ ਹੈ, ਜਿਸ ਨੂੰ ਕਿ ਹਾਲ ਬਾਜ਼ਾਰ ਕਿਹਾ ਜਾਂਦਾ ਹੈ, ਉਹਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਅੱਜ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਆਪਰੇਸ਼ਨ ਬਲੂ ਸਟਾਰ ਦੀ 6 ਜੂਨ ਨੂੰ, ਆਗਾਮੀ 6 ਜੂਨ ਨੂੰ ਆਉਣ ਵਾਲੀ ਬਰਸੀ ਮੌਕੇ ਜੋ ਹੈ ਅੰਮ੍ਰਿਤਸਰ ਬੰਦ ਦਾ ਸੱਦਾ ਹੈ, ਜੋ ਕਿ ਹਰ ਸਾਲ ਹੀ ਦਲ ਖਾਲਸਾ ਵੱਲੋਂ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਪੁਲਿਸ ਦੀ ਹਰ ਵਾਰ ਇਹੀ ਕੋਸ਼ਿਸ਼ ਹੁੰਦੀ ਹੈ ਕਿ ਕਿਸੇ ਵੀ ਤਰ੍ਹਾਂ ਮਾਹੌਲ ਖਰਾਬ ਨਾ ਹੋ ਸਕੇ, ਜਿਸ ਨੂੰ ਲੈ ਕੇ ਜੋ ਹੈ ਪੁਖਤਾ ਪ੍ਰਬੰਧ ਵੀ ਕੀਤੇ ਜਾਂਦੇ ਨੇ ਅਤੇ ਉਸੇ ਦੇ ਤਹਿਤ ਜੋ ਹੈ ਅੱਜ ਇਹ ਫਲੈਗ ਮਾਰਚ ਵੀ ਕੱਢਿਆ ਗਿਆ। ਮੌਕੇ ਤੇ ਮੇਰੇ ਸਹਿਯੋਗੀ ਸਿਕੰਦਰ ਵੱਲੋਂ ਜੋ ਹੈ ADCP 1 Vishaljit Singh ਦੇ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਨੇ ਇਸ ਬਾਰੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਦੇਖੋ ਅੰਮ੍ਰਿਤਸਰ ਤੋਂ ਮੇਰੇ ਸਹਿਯੋਗੀ ਸਿਕੰਦਰ ਦੀ ਇਹ ਖਾਸ ground report।
Amritsar Police Commissionerate ਵੱਲੋਂ ਅੱਜ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਕਿਉਂਕਿ ਫਲੈਗ ਮਾਰਚ ਕੱਢਣ ਦਾ ਮਕਸਦ ਹੁੰਦਾ ਹੈ ਲੋਕਾਂ ਵਿੱਚ ਜਿਹੜਾ ਕਿ ਸੁਰੱਖਿਆ ਦੀ ਭਾਵਨਾ ਨੂੰ ਯਕੀਨੀ ਬਣਾਇਆ ਜਾ ਸਕੇ ਔਰ ਜਿਹੜੇ ਕਿ ਅਨਸੋਸ਼ਲ ਐਲੀਮੈਂਟ ਨੇ, ਅਸਮਾਜਿਕ ਅਨਸਰ ਨੇ, ਉਹਨਾਂ ਵਿੱਚ ਪੁਲਿਸ ਦਾ ਡਰ ਖੌਫ ਜਿਹੜਾ ਕਿ ਉਹ ਬਣਿਆ ਰਹੇ। ਤਾਂ ਇੱਥੇ ਹਾਲ ਗੇਟ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਬਹੁਤ ਵੱਡੀ ਗਿਣਤੀ ਵਿੱਚ ਜਿਹੜੀ ਕਿ ਪੁਲਿਸ ਫੋਰਸ ਪਹੁੰਚੀ ਹੋਈ ਹੈ, ਜਵਾਨ ਪਹੁੰਚੇ ਨੇ, ਨਾਲ ਅਧਿਕਾਰੀ ਸਾਹਿਬਾਨ ਪਹੁੰਚੇ ਨੇ, ADCP Vishaljit Singh ਪਹੁੰਚੇ ਨੇ, ਜਿਨ੍ਹਾਂ ਦੇ ਅਗਵਾਈ ਵਿੱਚ ਜਿਹੜਾ ਕਿ ਇੱਥੇ ਅੱਜ ਫਲੈਗ ਮਾਰਚ ਕੱਢਿਆ ਜਾਣਾ ਹੈ। ਜਿਹੜਾ ਕਿ ਇਹ ਫਲੈਗ ਮਾਰਚ ਹੈ, ਹਾਲ ਗੇਟ ਤੋਂ ਇਹਦੀ ਸ਼ੁਰੂਆਤ ਹੋਣੀ ਹੈ ਔਰ ਸ਼ਹਿਰ ਦੇ ਅੰਦਰੂਨ ਬਾਜ਼ਾਰਾਂ ਵਿੱਚ ਜਿਹੜਾ ਕਿ ਇਹ ਫਲੈਗ ਮਾਰਚ ਕੱਢਿਆ ਜਾਣਾ। ਮਕਸਦ ਇੱਕੋ ਹੀ ਹੈ, ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਵਧਾਉਣਾ, ਕਿਉਂਕਿ ਤੁਹਾਨੂੰ ਦੱਸ ਦਈਏ ਵੀ ਇੱਥੇ ਪਰਸੋਂ ਜਿਹੜਾ ਕਿ ਅੰਮ੍ਰਿਤਸਰ ਬੰਦ ਦੀ ਕਾਲ ਵੀ ਦਿੱਤੀ ਗਈ ਹੈ, ਜਿਸ ਨੂੰ ਧਿਆਨ 'ਚ ਰੱਖਦੇ ਹੋਇਆਂ ਪੰਜਾਬ ਪੁਲਿਸ ਵੱਲੋਂ ਜਿਹੜੇ ਕਿ ਸੁਰੱਖਿਆ ਦੇ ਵਿਆਪਕ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਪਰਸੋਂ 6 ਜੂਨ ਦਾ ਦਿਹਾੜਾ ਵੀ ਮਨਾਇਆ ਜਾਣਾ ਹੈ, ਜਿਸ ਨੂੰ ਧਿਆਨ 'ਚ ਰੱਖਦੇ ਹੋਇਆਂ ਦਰਬਾਰ ਸਾਹਿਬ ਦੇ ਬਾਹਰ ਤੇ ਅੰਦਰ ਵੀ ਜਿਹੜਾ ਕਿ ਸੁਰੱਖਿਆ ਦੇ ਵਿਆਪਕ ਇੰਤਜ਼ਾਮ ਪੁਲਿਸ ਵੱਲੋਂ ਕੀਤੇ ਗਏ ਨੇ ਔਰ ਪੰਜਾਬ ਭਰ ਦੇ ਕਈ ਜ਼ਿਲ੍ਹਿਆਂ ਵਿੱਚੋਂ ਜਿਹੜੀ ਕਿ ਪੁਲਿਸ ਫੋਰਸ ਦੇ ਕਰਮਚਾਰੀ ਜਿਹੜੇ ਨੇ ਇੱਥੇ ਅੰਮ੍ਰਿਤਸਰ ਵਿੱਚ ਤੈਨਾਤ ਕੀਤੇ ਜਾ ਰਹੇ ਨੇ। ਜਾਣਕਾਰੀ ਮੁਤਾਬਿਕ ਕਰੀਬ ਕਰੀਬ 6000 ਦੇ ਕਰੀਬ ਪੁਲਿਸ ਕਰਮਚਾਰੀ ਜਿਹੜੇ ਨੇ ਕਿ ਇੱਥੇ ਪੂਰੇ ਸ਼ਹਿਰ ਦੀ ਸੁਰੱਖਿਆ ਨੂੰ ਚਾਕ ਚੌਬੰਦ ਰੱਖਣਗੇ। ਤਾਂ ADCP Vishaljit Singh ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕੀ ਇੰਤਜ਼ਾਮ ਕੀਤੇ ਗਏ ਨੇ ਸੁਰੱਖਿਆ ਨੂੰ ਯਕੀਨੀ ਬਣਾਉਣ ਵਾਸਤੇ।
ਬਸ ਇਹਨਾਂ ਨੂੰ ਨੀਅਰ ਫਾਰਮੇਸ਼ਨ ਚ ਲਾ ਲਓ।
ਸਰ, ਤਾਂ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਨੂੰ ਧਿਆਨ 'ਚ ਰੱਖਦੇ ਹੋਏ ਅੱਜ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਜਿਹੜਾ ਕਿ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਔਰ ADCP Vishaljit Singh ਮੇਰੇ ਨਾਲ।
ਦੋ ਲਾਈਨਾਂ
ਸਰ, ਕੀ ਕਹਿਣਾ ਚਾਹੁੰਦੇ ਹੋ, ਫਲੈਗ ਮਾਰਚ ਕੱਢਣ ਦੇ ਕੀ ਕਾਰਨ ਹੁੰਦੇ ਨੇ?
ਬਿਲਕੁਲ, ਇਹ ਜਿਹੜਾ ਆਉਣ ਵਾਲਾ ਘੱਲੂਘਾਰਾ ਦਿਵਸ ਆ, ਉਹਦੇ ਮੱਦੇਨਜ਼ਰ ਸ਼ਹਿਰ ਦੇ ਵਿੱਚ ਮਾਨਯੋਗ ਗੁਰਪ੍ਰੀਤ ਸਿੰਘ ਭੁੱਲਰ, ਸਾਡੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ, ਉਹਨਾਂ ਵੱਲੋਂ ਸਾਰੇ ਸ਼ਹਿਰ ਦੇ ਵਿੱਚ ਨਾਕਾਬੰਦੀ ਪਲੱਸ ਪੈਟਰੋਲਿੰਗ ਕੀਤੀ ਜਾ ਰਹੀ ਹੈ ਪੁਲਿਸ ਫੋਰਸ ਵੱਲੋਂ। ਇਸ ਦੇ ਵਿੱਚ ਜਿਹੜੇ ਸੈਂਸਿਟਿਵ ਏਰੀਆਜ਼ ਨੇ, ਉਹਦੇ ਵਿੱਚ ਸਾਡੇ ਵੱਲੋਂ ਫਲੈਗ ਮਾਰਚ ਵੀ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਜਿਹੜਾ ਹਰ ਇੱਕ ਸਿਟੀਜ਼ਨ ਨੂੰ ਸੈਂਸ ਆਫ ਸਿਕਿਉਰਿਟੀ ਦੇਣ ਲਈ ਵੀ ਪੁਲਿਸ ਫੋਰਸ ਉਹਨਾਂ ਲਈ 24/7 ਉਹਨਾਂ ਲਈ ਹਾਜ਼ਰ ਹੈ। ਉਸ ਦੇ ਤਹਿਤ ਫਲੈਗ ਮਾਰਚ ਸਾਡੇ ਵੱਲੋਂ ਕੱਢਿਆ ਜਾ ਰਿਹਾ ਹੈ।
ਸਮਾਜਿਕ ਅਨਸਰਾਂ ਨੂੰ ਵੀ ਇੱਕ ਮੈਸੇਜ ਆਉਂਦਾ ਜੀ।
ਬਿਲਕੁਲ, ਅਸੀਂ ਜਿਹੜਾ ਸਮਾਜਿਕ ਅਨਸਰਾਂ ਨੂੰ, ਜਿਹੜੇ ਗੈਰ ਸਮਾਜਿਕ ਅਨਸਰ ਨੇ, ਉਹਨਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਕੋਈ ਵੀ ਕਾਨੂੰਨ ਜਿਹੜਾ ਵਾ ਤੋੜਨ ਦੀ ਕੋਸ਼ਿਸ਼ ਨਹੀਂ ਕਰੇਗਾ। ਜੇ ਕਰੇਗਾ ਤੇ ਉਹਦੇ ਕਾਨੂੰਨ ਮੁਤਾਬਕ ਸਾਡੇ ਵੱਲੋਂ ਕਾਰਵਾਈ ਕੀਤੀ ਜਾਵੇਗੀ।
ਸਰ, ਘੱਲੂਘਾਰੇ ਦਿਹਾੜੇ ਨੂੰ ਲੈ ਕੇ ਕਿੰਨੀ ਕੁ ਫੋਰਸ ਦੀ ਡਿਪਲਾਈ ਕੀਤੀ ਜਾਏਗੀ?
ਇਹ ਸਾਡੀ ਲੋਕਲ ਫੋਰਸ ਪਲੱਸ ਜਿਹੜੀ ਹੈੱਡਕੁਆਟਰ ਦਾ ਫੋਰਸ ਹੈ, ਸਾਰੀਆਂ ਰਲ ਕੇ ਜਿਹੜੀਆਂ ਇਸ ਡਿਊਟੀ ਨੂੰ ਨਿਭਾ ਰਹੀਆਂ ਨੇ। 24/7 ਸਾਰੇ ਸਾਡੀ ਨਾਕਾਬੰਦੀ ਤੇ ਪੈਟਰੋਲਿੰਗ ਪਾਰਟੀ ਚੱਲ ਰਹੀਆਂ ਨੇ।
ਅੱਜ ਸਰ, ਜਿਹੜਾ ਤੁਸੀਂ ਫਲੈਗ ਮਾਰਚ ਕਰ ਰਹੇ ਹੋ, ਕਿਹੜੇ ਕਿਹੜੇ ਬਾਜ਼ਾਰਾਂ ਵਿੱਚ ਕਰ ਰਹੇ
ਇਹ ਬਿਲਕੁਲ ਜਿਹੜੇ ਸਾਡੇ ਅੰਦਰੂਨ ਸ਼ਹਿਰ ਦੇ ਬਾਜ਼ਾਰ ਨੇ, ਹਾਲ ਬਾਜ਼ਾਰ ਹੋ ਗਿਆ, ਆਪਣਾ ਸਿਕੰਦਰੀ ਗੇਟ ਹੋ ਗਿਆ, ਜਿਹੜੇ ਨੇੜੇ ਦੇ ਸਾਰੇ ਬਾਜ਼ਾਰ ਨੇ, ਉਹਨਾਂ ਦੇ ਵਿੱਚ ਫਲੈਗ ਮਾਰਚ ਕੀਤਾ ਜਾਵੇਗਾ।
ਹੋ? ਲੋਕਾਂ ਨੂੰ ਕੀ ਖਾਸ ਸੁਨੇਹਾ ਦੇਣਾ ਚਾਹੋਗੇ ਜੀ?
ਬਿਲਕੁਲ, ਇਸ ਦੇ ਵਿੱਚ ਜਿਹੜੀ ਪੁਲਿਸ ਫੋਰਸ ਹੈ, ਤੁਹਾਡੇ ਲਈ 24/7 ਹਾਜ਼ਰ ਹੈ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹਾਂਗੇ ਕਿ ਇਹ ਬਿਲਕੁਲ ਅਮਨ ਅਮਾਨ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਹੈ ਨਿਪਟ ਕੇ ਛੱਡਿਆ ਜਾਵੇਗਾ।
ਤੇ ਸਰ, ਆਮ ਸਾਲਾਂ ਵਾਂਗ, ਹਰ ਸਾਲ ਵਾਂਗ ਵੀ ਇੱਥੇ ਜਿਹੜੀ ਕਿ ਦਰਬਾਰ ਸਾਹਿਬ ਦੇ ਅੰਦਰ ਵੀ ਜਿਹੜੀ ਕਿ ਪੁਲਿਸ ਜਿਹੜੀ ਕਿ ਉਹ ਸਾਦੇ ਕੱਪੜਿਆਂ 'ਚ ਤੈਨਾਤ ਹੋਏਗੀ?
ਸਾਰੇ ਪ੍ਰੋਗਰਾਮ ਦੇ ਉੱਤੇ ਜਿਹੜਾ ਵੀ ਹੈਗਾ ਹੈ, ਉਸ ਦੇ ਵੱਲੋਂ ਸਾਰੀ ਸਾਡੀ ਸਟ੍ਰੈਟੇਜਿਕ ਡਿਪਲੋਇਮੈਂਟ ਕੀਤੀ ਗਈ ਹੈ ਤੇ ਇਸ ਨੂੰ ਜਿਹੜਾ ਵਾ 6 ਜੂਨ ਖਤਮ ਹੋਣ ਤੱਕ ਜਾਂ ਜਦੋਂ ਤੱਕ ਵੀ ਆ, ਉਸ ਤੱਕ ਇਹਨੂੰ ਬਿਲਕੁਲ ਜਿਹੜਾ ਪੀਸਫੁਲ ਤੇ ਅਮਨ ਅਮਾਨ ਨਾਲ ਸੰਪੰਨ ਕੀਤਾ ਜਾਵੇਗਾ।
ਤੇ ਜ਼ੋਨ ਵਿੱਚ ਵੀ ਵੰਡਿਆ ਗਿਆ ਸ਼ਹਿਰ ਨੂੰ?
ਹਾਂਜੀ, ਇਹਨੂੰ ਜ਼ੋਨਸ ਦੇ ਵਿੱਚ ਵੰਡ ਕੇ ਸਟ੍ਰੈਟੇਜਿਕਲੀ ਡਿਪਲੋਇਮੈਂਟ ਕੀਤੀ ਗਈ ਹੈ ਸਾਰੇ ਸ਼ਹਿਰ ਦੀ।
ਤੇ ਵੱਡੇ ਅਧਿਕਾਰੀ ਵੀ ਸੜਕਾਂ ਤੇ ਨਜ਼ਰ ਆਉਣਗੇ 6 ਜੂਨ ਨੂੰ?
ਹਾਂ, ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਹੋ, ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਅਲੱਗ-ਅਲੱਗ ਡਿਊਟੀਆਂ ਹਰ ਇੱਕ ਆਫੀਸਰਸ ਦੀਆਂ ਲਗਾਈਆਂ ਗਈਆਂ ਨੇ ਤੇ ਉਹ ਆਪਣੀ 24/7 ਸਾਰੀਆਂ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ।
ਬਿਲਕੁਲ, ADCP Vishaljit Singh ਨੇ, ਜਿਨ੍ਹਾਂ ਦੀ ਅਗਵਾਈ ਵਿੱਚ ਜਿਹੜੀ ਕਿ ਇੱਥੇ ਅੱਜ ਅੰਦਰੂਨ ਸ਼ਹਿਰ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਮਕਸਦ ਇੱਕ ਹੀ ਹੁੰਦਾ ਹੈ, ਲੋਕਾਂ ਵਿੱਚ ਜਿਹੜੀ ਕਿ ਸੁਰੱਖਿਆ ਦੀ ਭਾਵਨਾ ਨੂੰ ਮਜ਼ਬੂਤ ਕਰਨਾ ਤੇ ਗੈਰ ਸਮਾਜਿਕ ਅਨਸਰਾਂ ਨੂੰ ਤਾੜਨਾ ਹੁੰਦੀ ਹੈ। ਜੇਕਰ ਉਹ ਕੁਝ ਗਲਤ ਕਰਨ ਦੀ ਸੋਚ ਰਹੇ ਨੇ ਤਾਂ ਉਹ ਅਜਿਹੀਆਂ ਆਪਣੀ ਹਰਕਤਾਂ ਤੋਂ ਦੂਰ ਰਹਿਣ, ਬਾਜ਼ ਆਉਣ। ਜਿਸ ਦੇ ਤਹਿਤ ਕਿ ਇੱਥੇ ਅੱਜ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵੱਲੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਅੰਦਰੂਨ ਹਾਲ ਬਾਜ਼ਾਰ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿਹੜੇ ਕਿ ਇਹ ਫਲੈਗ ਮਾਰਚ ਅੰਦਰੂਨ ਸ਼ਹਿਰ ਵਿੱਚ ਕੱਢਿਆ ਜਾ ਰਿਹਾ, ਜਿਸ ਵਿੱਚ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਸੈਂਕੜੇ ਪੁਲਿਸ ਦੇ ਜਵਾਨ ਨੇ ਜਿਹੜੇ ਕਿ ਇਸ ਫਲੈਗ ਮਾਰਚ ਵਿੱਚ ਹਿੱਸਾ ਲੈ ਰਹੇ ਨੇ। ਲੋਕਾਂ ਨੂੰ ਇੱਕ ਸੁਰੱਖਿਆ ਦੀ ਭਾਵਨਾ ਜਿਹੜੀ ਕਿ ਉਹ ਮਜ਼ਬੂਤ ਹੋਵੇ ਲੋਕਾਂ ਦੇ ਮਨ ਵਿੱਚ, ਇਸ ਕਰਕੇ ਹੀ ਜਿਹੜਾ ਕਿ ਫਲੈਗ ਮਾਰਚ ਕੱਢੇ ਜਾਂਦੇ ਨੇ, ਕਿਉਂਕਿ ਘੱਲੂਘਾਰਾ ਦਿਵਸ ਦੀ ਜਿਹੜੀ ਕਿ ਬਰਸੀ ਹੈ 6 ਜੂਨ ਨੂੰ ਮਨਾਈ ਜਾਣੀ ਹੈ। ਉਸ ਦੇ ਤਹਿਤ ਜਿਹੜਾ ਕਿ ਪੁਲਿਸ ਵੱਲੋਂ ਸੁਰੱਖਿਆ ਦੇ ਸਖਤ ਬੰਦੋਬਸਤ ਕੀਤੇ ਗਏ ਨੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵੱਲੋਂ, ਜਿੱਥੇ ਕਿ ਹੋਰ ਵੀ ਕਈ ਜ਼ਿਲ੍ਹਿਆਂ ਦੀ ਜਿਹੜੀ ਪੁਲਿਸ ਹੈ ਉਹ ਇੱਥੇ ਮੰਗਵਾਈ ਗਈ ਹੈ। ਕਰੀਬ ਕਰੀਬ ਜੇ ਗੱਲ ਕਰ ਲਈਏ ਤਾਂ ਕਰੀਬ 6000 ਦੇ ਕਰੀਬ ਡਿਪਲੋਇਮੈਂਟ ਰਹੇਗੀ ਸੜਕਾਂ ਤੇ ਔਰ ਅੰਮ੍ਰਿਤਸਰ ਨੂੰ ਚਾਰ ਵੱਖ-ਵੱਖ ਜ਼ੋਨਾਂ ਵਿੱਚ ਵੰਡਿਆ ਗਿਆ ਹੈ ਔਰ ਹਰ ਇੱਕ ਜ਼ੋਨ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਵੱਡੇ ਪੁਲਿਸ ਅਧਿਕਾਰੀ ਨੂੰ ਸੌਂਪੀ ਗਈ ਹੈ, ਕਿਉਂਕਿ ਜਿਹੜਾ ਕਿ 6 ਜੂਨ ਨੂੰ ਬੰਦ ਦੀ ਵੀ ਕਾਲ ਦਿੱਤੀ ਗਈ ਹੈ ਔਰ ਇਸ ਕਾਲ ਨੂੰ ਵੀ ਜਿਹੜਾ ਕਿ ਉਹ ਸ਼ਾਂਤਮਈ ਤਰੀਕੇ ਨਾਲ ਸਫਲ ਬਣਾਉਣ ਵਾਸਤੇ ਜਿਹੜਾ ਕਿ ਜਿੱਥੇ ਕਿ ਜਥੇਬੰਦੀਆਂ ਵੱਲੋਂ ਵੀ ਜਿਹੜਾ ਕਿ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਉਸੇ ਤਹਿਤ ਪ੍ਰਸ਼ਾਸਨ ਵੀ ਜਿਹੜਾ ਕਿ ਸਜਗ ਵਿਖਾਈ ਦੇ ਰਿਹਾ ਹੈ ਔਰ ਹਰ ਮੁਮਕਿਨ ਜਿਹੜੇ ਕਿ ਉਹ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਇੱਥੇ ਉਹ ਕੀਤੇ ਗਏ ਨੇ, ਜਿਸ ਦੇ ਤਹਿਤ ਇੱਕ ਅੱਜ ਸੁਰੱਖਿਆ ਦੀ ਭਾਵਨਾ ਲੋਕਾਂ ਵਿੱਚ ਹੋਰ ਮਜ਼ਬੂਤ ਕਰਨ ਵਾਸਤੇ ਇੱਥੇ ਫਲੈਗ ਮਾਰਚ ਜਿਹੜਾ ਕਿ ਉਹ ਕੱਢਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ADCP Vishaljit Singh ਨੇ, ACP Jaspal Singh ਨੇ ਔਰ ਨਾਲ SHO Neeraj Kumar ਨੇ ਤੇ ਹੋਰ ਵੀ ਤੁਸੀਂ ਦੇਖ ਸਕਦੇ ਹੋ ਪੁਲਿਸ ਦੇ ਅਧਿਕਾਰੀ ਤੇ ਨਾਲ ਜਵਾਨ ਜਿਹੜੇ ਨੇ ਉਹ ਇੱਥੇ ਫਲੈਗ ਮਾਰਚ ਕਰਦੇ ਹੋਏ ਵਿਖਾਈ ਦੇ ਰਹੇ ਨੇ। ਮਕਸਦ ਇੱਕੋ ਹੀ ਹੈ, ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਯਕੀਨੀ ਬਣਾਉਣਾ ਤੇ ਜਿਹੜੇ ਗੈਰ ਸਮਾਜਿਕ ਅਨਸਰ ਨੇ ਉਹ ਜਿਹੜੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਕਰ ਸਕਣ, ਇਸ ਕਰਕੇ ਹੀ ਜਿਹੜੇ ਕਿ ਅਜਿਹੇ ਫਲੈਗ ਮਾਰਚ ਜਿਹੜੇ ਕਿ ਉਹ ਕੱਢੇ ਜਾਂਦੇ ਨੇ। ਔਰ ਅੱਜ ਜਿਹੜੇ ਕਿ ਇੱਕ ਸ਼ਹਿਰ ਦੇ ਅੰਦਰੂਨ ਹਿੱਸੇ ਵਿੱਚ ਫਲੈਗ ਮਾਰਚ ਜਿਹੜਾ ਕੱਢਿਆ ਜਾ ਰਿਹਾ, ਜਿਹੜਾ ਕਿ ADCP Vishaljit Singh ਦੀ ਅਗਵਾਈ ਹੇਠ ਕੱਢਿਆ ਜਾ ਰਿਹਾ, ਜਿਸ ਵਿੱਚ ਸੈਂਕੜੇ ਪੁਲਿਸ ਜਿਹੜੇ ਦੇ ਜਵਾਨ ਨੇ ਉਹ ਹਿੱਸਾ ਲੈ ਰਹੇ ਨੇ ਤਾਂ ਜੋ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਜਿਹੜੀ ਕਿ ਉਹ ਬਰਕਰਾਰ ਰਹੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।